ਮਿੰਟੂ ਜੀ, ਸਰਕਾਰ ਦੀ ਗੱਲਬਾਤ ਹੀ ਕਰਦੇ ਹਾਂ ਤੇ ਸਰਕਾਰ ਦੀ ਕਾਨੂੰਨ ਵਿਵਸਥਾ ਦੀ ਗੱਲਬਾਤ ਅਕਸਰ ਹੁੰਦੀ ਹੈ ਕਿ ਕੀ ਮਾਹੌਲ ਹੈ ਪੰਜਾਬ ਦੇ ਵਿੱਚ। ਆਪਾਂ ਤੇ ਗੱਲ ਕਰਦੇ ਹਾਂ, ਲੋਕ ਵੀ ਕਰਦੇ ਨੇ, ਪਰ ਹਾਈ ਕੋਰਟ ਨੇ ਵੀ ਪੁੱਛਿਆ, AGTF Gurmeet Chauhan ਸਾਹਿਬ ਨੇ ਕਿਹਾ ਵੀ ਮਾੜਾ ਜਿਹਾ ਦੱਸੋ ਜ਼ਰਾ, ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹਦੇ ਵਿੱਚ ਕੋਈ ਸੁਧਾਰ ਹੋਇਆ ਕਿ ਅਜੇ ਨਹੀਂ ਹੋਇਆ। ਹੁਣ ਉੱਥੇ ਕੀ ਜਵਾਬ ਦਾਖਲ ਹੋਏਗਾ? ਜੋ ਅਸਲ 'ਚ ਮਾਹੌਲ ਆ ਉਹੀ ਹੋਏਗਾ ਜਾਂ ਫਿਰ ਕਾਗਜ਼ੀ ਕਾਰਵਾਈ ਵਿੱਚ ਕੁਝ ਹੋਰ ਹੋਏਗਾ?
ਦੇਖੋ, ਜਿਹੜਾ ਮਾਹੌਲ ਹੁੰਦਾ ਹੈ ਨਾ, ਮਾਹੌਲ ਕਈ ਵਾਰ ਇਸ ਤਰ੍ਹਾਂ ਦਾ ਬਣ ਜਾਂਦਾ ਹੈ ਕਿ ਉਹ ਮਾਹੌਲ ਹੀ ਲੋਕਾਂ ਵਾਸਤੇ ਇੱਕ ਚਿੰਤਾ ਦਾ ਸਬੱਬ ਬਣ ਜਾਂਦਾ। ਮੇਰੇ ਕੋਲ ਅੱਜ ਮਾਝੇ ਚੋਂ ਆਏ ਕੁਝ ਲੋਕ ਬੈਠੇ ਸਨ, ਉਹ ਕਹਿੰਦੇ ਕਿ ਬਾਈ ਜੀ ਇੰਨੇ ਜ਼ਿਆਦਾ, ਇੰਨੇ ਜ਼ਿਆਦਾ ਤੰਗ ਨੇ ਲੋਕ ਕਿ ਨਵੀਂ ਗੱਡੀ ਮਾੜੀ ਜਿਹੀ ਕਢਾਈ ਨਹੀਂ ਤੇ ਉਸੇ ਵੇਲੇ ਕਾਲ ਆਈ ਨਹੀਂ।
ਹੂੰ ਹੂੰ
ਤੇ ਮਤਲਬ ਲੋਕ ਇੱਥੋਂ ਤੱਕ ਆ ਗਏ ਆ ਕਿ ਹੁਣ ਰੇਟ ਜਦੋਂ ਕੰਪੀਟੀਸ਼ਨ ਤਕੜਾ ਹੋ ਗਿਆ ਮਾਰਕੀਟ ਦੇ ਵਿੱਚ, ਬੰਦੇ ਹੀ ਜ਼ਿਆਦਾ ਆ ਗਏ, ਉਹ 3-3 ਲੱਖ ਰੁਪਈਆ ਵੀ ਲੈ ਜਾਂਦੇ ਨੇ।
ਜੀ। ਹੂੰ
ਵੀ ਮੰਨ ਲਓ 10 ਮੰਗਿਆ, 5 ਤੇ ਗੱਲ ਆਈ, ਲੈ 3 ਹੀ ਦੇ ਦੇ, ਰੋਕਰ ਲਾ ਕੇ ਅਗਲਾ।
ਜਿਵੇਂ ਲੋਟ ਆਉਂਦਾ ਬਸ।
ਮਤਲਬ ਕਿ ਇਸ ਤਰ੍ਹਾਂ ਦੀ ਹਾਲਤ ਹੋਈ ਪਈ ਹੈ ਜੀ, ਇਸ ਤਰ੍ਹਾਂ ਦੀ ਹਾਲਤ ਹੋਈ ਪਈ ਆ ਕਿ ਬਈ ਪਤਾ ਹੀ ਕੋਈ ਨਹੀਂ ਲੱਗਦਾ ਕਿਹੜੇ ਪਾਸੋਂ ਕੀ ਕੁਝ ਕਰ ਜਾਣਾ ਕਿਸੇ ਨੇ।
ਹੂੰ ਹੂੰ
ਅਸਲ 'ਚ ਇਹ ਜਿਹੜਾ ਮਾਮਲਾ ਹੈ ਨਾ, ਇਹ ਸਰਕਾਰ ਵਾਸਤੇ ਟੇਢਾ ਹੋ ਸਕਦਾ ਹੈ। ਟੇਢਾ ਇਉਂ ਹੋ ਸਕਦਾ ਕਿ ਅਸਲ ਦੇ ਵਿੱਚ ਇਹ ਸੁਣਵਾਈ ਤੇ ਚੱਲ ਰਹੀ ਸੀਗੀ ਜੋ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਹੋਈ, ਇੱਕ ਨਹੀਂ ਉਹਨੂੰ ਦੋ ਹਿੱਸਿਆਂ 'ਚ ਕਹਿ ਸਕਦੇ ਹਾਂ। ਤਾਂ ਉਸ ਇੰਟਰਵਿਊ ਦੀ ਸਾਰੀ ਜਾਂਚ ਪੜਤਾਲ ਦੀ ਜਿਹੜੀ ਨਿਗਰਾਨੀ ਆ, ਯਾਨੀ ਨਿਗਰਾਨ ਆ, ਉਹ ਹਾਈ ਕੋਰਟ ਦੇ ਕੋਲ ਆ।
ਹੂੰ
ਹਾਈ ਕੋਰਟ ਨਿਗਰਾਨ ਹੋ ਗਈ, ਉਹਦੀ ਨਿਗਰਾਨੀ ਹੇਠ ਉਹਨਾਂ ਨੇ ਮਤਲਬ ਕਿ ਦਾਬੇ ਸ਼ਾਬੇ ਦੇ ਨਾਲ ਕਹਿ ਲਓ ਜਾਂ ਸਖਤਾਈ ਦੇ ਨਾਲ ਕਹਿ ਲਓ ਕਿ ਇਹਨਾਂ ਤੋਂ ਅੱਗੇ ਜਾਂਚ ਤੁਰਵਾਈ ਤੇ ਉਹਦੇ 'ਚ ਇੱਕ ਸੀਲਬੰਦ ਰਿਪੋਰਟ ਇਹਨਾਂ ਨੇ ਪਹਿਲਾਂ ਦਾਖਲ ਕੀਤੀ ਸੀ ਤੇ ਉਹਦੇ 'ਚ ਕੁਝ ਕਾਰਵਾਈ ਵੀ ਹੋਈ, ਤੁਹਾਨੂੰ ਪਤਾ, ਉਹਦੇ 'ਚ ਉਹ ਦਲਸ਼ੇਰ ਸੰਧੂ ਰਗੜਿਆ ਗਿਆ।
ਜੀ। ਹਾਂਜੀ।
ਉਸ ਤੋਂ ਬਾਅਦ ਜਿਹੜੀ ਦੂਸਰੀ ਸੀਲਬੰਦ ਰਿਪੋਰਟ ਇਹਨਾਂ ਨੇ ਦਾਖਲ ਕੀਤੀ ਆ, ਤਾਂ ਉਹਦੇ 'ਚ ਇੱਕ ਇਹਨਾਂ ਨੇ ਹਲਫਨਾਮੇ ਦੇ ਵਿੱਚ ਗੱਲ ਲਿਖਤੀ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇਜ਼ੀ ਨਾਲ ਸੁਧਰ ਰਹੀ ਆ।
ਹੂੰ ਜੀ।
ਹੁਣ ਜ਼ਾਹਰਾ ਜਿਹੀ ਗੱਲ ਆ ਕਿ ਕੋਰਟਾਂ ਦੇ ਕੋਲ ਜਿਹੜੇ ਮਾਮਲੇ ਆਉਂਦੇ ਆ ਉਹ ਕੀ ਹੁੰਦੇ ਆ? ਕ੍ਰਾਈਮ ਨਾਲ ਹੀ ਜੁੜੇ ਹੁੰਦੇ ਆ।
ਜੁੜੇ ਹੁੰਦੇ ਆ।
ਉਹਨਾਂ ਦਾ ਡਾਟਾ ਜਿਹੜਾ ਉਹ ਉਹਨਾਂ ਦੇ ਕੋਲ ਪਿਆ ਹੀ ਹੁੰਦਾ ਕਿ ਕਿੰਨੇ ਕਤਲਾਂ ਦੇ ਮਸਲੇ ਆ ਰਹੇ ਆ, ਕਿੰਨੇ ਬਈ ਸ਼ੂਟਰ ਜਿਹੜੇ ਫੜੇ ਜਾ ਰਹੇ ਆ।
ਹੂੰ ਹੂੰ
ਉਹਨਾਂ ਨੇ ਇਸ ਹਲਫਨਾਮੇ ਨੂੰ ਨਾ ਮਨਜ਼ੂਰ ਕਰ ਦਿੱਤਾ। ਡਬਲ ਬੈਂਚ ਕੋਲ ਮਾਮਲਾ ਇਹ, ਠੀਕ ਹੈ ਜੀ।
ਜੀ ਜੀ।
ਉਹ ਡਬਲ ਬੈਂਚ ਨੇ ਇਸ ਹਲਫਨਾਮੇ ਨੂੰ ਤੇ ਨਾ ਮਨਜ਼ੂਰ ਕਰ ਦਿੱਤਾ ਤੇ ਉੱਤੋਂ ਚੌਹਾਨ ਸਾਹਿਬ ਨੂੰ ਕਿਹਾ ਕਿ ਹੁਣ ਇਦਾਂ ਕਰੋ ਵੀ ਚਿੱਟੇ ਦਿਨ ਆ ਜਿਹੜੇ ਬੰਦੇ ਮਰ ਰਹੇ ਆ, ਸ਼ੂਟਰ ਫੜੇ ਨਹੀਂ ਜਾਂਦੇ, ਤੁਸੀਂ ਹੁਣ ਸਾਨੂੰ ਸਾਰਾ ਡਾਟਾ ਲਿਆ ਕੇ ਦਿਓ ਹਲਫਨਾਮੇ ਸਮੇਤ ਕਿ ਭਾਈ ਸਾਡੇ ਇਸ ਰਾਜ ਦੇ ਵਿੱਚ ਜਾਂ ਸਟੇਟ ਦੇ ਵਿੱਚ ਕੰਟਰੈਕਟ ਕਿਲਿੰਗ ਉਹ ਕਿੰਨੀ ਹੋਈ ਆ, ਕਿੰਨੇ ਮਾਮਲੇ ਆ, ਕਿੰਨੇ ਸ਼ੂਟਰ ਫੜੇ ਗਏ।
ਹੂੰ। ਜੀ। ਹੂੰ। ਜੀ।
ਉਹਦੇ ਚ ਸਰਕਾਰ ਫਸ ਜਾਏਗੀ, ਕਿਉਂਕਿ ਤੁਹਾਨੂੰ ਇੱਕ ਡਾਟਾ ਵਿਦ ਐਫੀਡੇਵਿਟ ਦੇਣਾ ਪਊਗਾ, ਉਹ ਡਾਟਾ ਰਿਕਾਰਡ ਤੇ ਆ ਜਾਊਗਾ।
ਹੂੰ। ਜੀ। ਤੇ ਮਾਮਲੇ ਵਧੇ ਹੀ ਆ ਲਗਭਗ ਬਹੁਤ ਜ਼ਿਆਦਾ।
ਹਾਂਜੀ, ਉਹਦੇ 'ਚ ਕੀ ਹੈ ਕਿ ਇੱਕ ਫਿਗਰ ਜਿਹੜਾ ਹੈ ਜਿਸ ਨੂੰ ਬਹੁਤ ਹੱਦ ਤੱਕ ਮੀਡੀਆ 'ਚ ਪਹੁੰਚਣ ਤੋਂ ਰੋਕਣ ਵਾਸਤੇ ਬਹੁਤ ਕੁਝ ਕੀਤਾ ਜਾਂਦਾ ਹੈ, ਉਹ ਜਿਹੜਾ ਅੰਕੜਾ ਹੈ ਉੱਥੇ ਆ ਜਾਏਗਾ ਕਿ ਕਿੰਨੀਆਂ ਇਸ ਤਰ੍ਹਾਂ ਦੀਆਂ ਕਿਲਿੰਗਸ ਹੋਈਆਂ ਨੇ।
ਹੂੰ।
ਕਿਲਿੰਗਸ ਬਹੁਤ ਹੋਈਆਂ ਨੇ, ਇਹ ਤੇ ਆਪਾਂ ਨੂੰ ਵੀ ਪਤਾ ਹੈ ਨਾ।
ਜੀ ਜੀ। ਹੂੰ।
ਆਪਾਂ ਹੁਣ ਕੀ ਹੈ ਕਿ ਉਹਨਾਂ ਖਬਰਾਂ ਦੇ ਆਦੀ ਹੋ ਗਏ ਆ।
ਉਹ ਆਪਾਂ ਨੂੰ ਤਾਂ ਕਰਕੇ ਜ਼ਿਆਦਾ ਨਹੀਂ ਲੱਗਦੀਆਂ, ਖਾਸ ਨਹੀਂ ਲੱਗਦੀਆਂ, ਲੰਘ ਜਾਂਦੇ ਉਹਨਾਂ ਦੇ ਵਿੱਚੋਂ।
ਹਾਂਜੀ, ਇਹ ਇਦਾਂ ਦੀ ਕਿਲਿੰਗਸ ਤੇ ਹੋ ਰਹੀਆਂ ਨੇ ਨਾ ਸਾਹਿਬ, ਕੰਟਰੈਕਟ ਕਿਲਿੰਗ ਹੋ ਰਹੀ ਆ, ਸੁਪਾਰੀ ਕਿਲਿੰਗ ਹੋ ਰਹੀ ਆ, ਤੇ ਉਹਦੇ ਵਿੱਚ ਜੇ ਅਗਾਂਹ ਕੋਰਟ ਨੇ ਇਹ ਕਹਿ ਦਿੱਤਾ ਕਿ ਬਾਈ ਆ ਜਿਹੜੀ ਵਸੂਲੀ ਆ, ਵਸੂਲੀ ਵਾਸਤੇ ਫਾਇਰਿੰਗ ਦੀਆਂ ਘਟਨਾਵਾਂ ਦਾ ਡਾਟਾ ਦਿਓ, ਉਹ ਵੀ ਤਾਂ ਲਾਅ ਐਂਡ ਆਰਡਰ ਦੇ ਨਾਲ ਜੁੜਦੀਆਂ।
ਜੀ। ਹੂੰ। ਜੀ।
ਉਹ ਤੇ ਬੇਤਹਾਸ਼ਾ ਨੇ,
ਹੂੰ।
ਉਹ ਤੇ ਇੱਕ ਦਿਨ ਦੇ ਵਿੱਚ ਕਿਸੇ ਦੋਧੀ ਤੇ ਹੋ ਗਈ ਜੀ, ਕਿਸੇ ਡੇਅਰੀ ਵਾਲੇ ਤੇ ਹੋ ਗਈ ਜੀ, ਕਿਸੇ ਜਿਊਲਰਸ ਦੇ ਹੋ ਗਈ ਆ ਜੀ।
ਹੂੰ। ਜੀ।
ਬੜੇ ਹਾਲਾਤ ਜਿਹੜੇ ਆ ਉਹ ਵੱਖਰੀ ਕਿਸਮ ਦੇ ਆ, ਤਾਂ ਉੱਥੇ ਸਾਰਾ ਕੁਝ ਰਿਕਾਰਡ ਤੇ ਪਹੁੰਚੇਗਾ।
ਹੂੰ।
ਤਾਂ ਫਿਰ ਹਾਈ ਕੋਰਟ, ਤੁਹਾਨੂੰ ਮੈਂ ਅੱਗੇ ਦੱਸਿਆ ਕਿ ਇਸ ਮਾਮਲੇ 'ਚ ਨਿਗਰਾਨ ਹੈ, ਹੋ ਸਕਦਾ ਕਿ ਉਸ ਤੋਂ ਅੱਗੇ ਵੀ ਇਹ ਕਹਾਣੀ ਤੁਰ ਪਵੇ।
ਜੀ ਜੀ।
ਅੱਗੇ ਜਿਹੜੀਆਂ ਇਹਨਾਂ ਦੀਆਂ ਪੈਂਡਿੰਗ FIR ਹੈ, ਹਾਈ ਕੋਰਟ ਨੇ ਉਹ ਸਾਰੀਆਂ ਉੱਥੇ ਮੰਗਾ ਲਈਆਂ ਕਿ ਦੱਸੋ ਕਿੰਨੀਆਂ ਤੁਹਾਡੀਆਂ FIRs ਨੇ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ ਅਜੇ ਤੱਕ। ਤੇ ਮੇਰੇ ਖਿਆਲ ਦੇ ਨਾਲ 70,000 ਦੇ ਕਰੀਬ ਡਾਟਾ ਨਿਕਲਿਆ ਸੀਗਾ।
ਹੂੰ। ਪੈਂਡਿੰਗ ਸਰ।
ਹਾਂਜੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਡਾਟਾ ਮੰਗਿਆ ਹੋਇਆ ਹਾਈ ਕੋਰਟ ਨੇ ਕਿ ਤੁਸੀਂ ਇਹ ਦੱਸੋ ਕਿ ਜਿਹੜੇ ਮਤਲਬ ਕਿ ਪੁਲਿਸ ਅਧਿਕਾਰੀ ਨੇ, ਕਰਮਚਾਰੀ ਨੇ, ਕਿੰਨਿਆਂ ਤੇ ਕ੍ਰਿਮੀਨਲ ਕੇਸ ਦਰਜ ਆ ਤੇ ਉਹ ਕਿੱਥੇ ਕਿੱਥੇ ਲੱਗੇ ਆ, ਉਹ ਵੀ ਡਾਟਾ ਕਸੂਤਾ ਹੈ।
ਜੀ। ਹੂੰ। ਹੂੰ। ਜੀ।
ਸੋ ਇਸ ਕਰਕੇ ਜਿਹੜੀ ਇਹ ਸਾਡੀ ਸਰਕਾਰ ਆ, ਇਹਦਾ ਤੇ ਮਤਲਬ ਇਹ ਹਾਲ ਬਣ ਗਿਆ ਕਿ ਹਰੇਕ ਸੰਡੇ ਮੰਡੇ, ਜਿਵੇਂ ਤੁਹਾਨੂੰ ਪਤਾ ਹੀ ਆ ਕੁਝ ਲੋਕ ਵੀਕਐਂਡ ਮਨਾਉਂਦੇ ਨੇ, ਇਹਨਾਂ ਦਾ ਹਫਤੇ 'ਚ ਇੱਕ ਦਿਨ ਇਸ ਤਰ੍ਹਾਂ ਦਾ ਆਉਣਾ ਹੀ ਆਉਣਾ ਆ ਜਿੱਦਣ ਇਹਨਾਂ ਨੇ ਕੋਰਟ ਦੇ ਵਿੱਚ ਝਾੜਾਂ ਫਿਟਕਾਰਾਂ ਉਹ ਸਾਰਾ ਕੁਝ ਝੋਲੀ 'ਚ ਪਵਾ ਕੇ ਮੁੰਦ ਮੁੰਦ ਮੁਸਕਰਾਉਂਦਿਆਂ ਬਾਹਰ ਨਿਕਲਣਾ ਹੁੰਦਾ ਹੈ।
ਜੀ ਜੀ ਜੀ। ਹੂੰ। ਜੀ ਜੀ।
ਠੀਕ ਹੈ ਜੀ, ਇਹ ਹਾਲਤ ਬਣ ਚੁੱਕੀ ਆ, ਇਹ ਹਾਲਤ ਸਾਡੀ ਬਣ ਚੁੱਕੀ ਹੈ।
ਬਿਲਕੁਲ।
ਤੇ ਲਾਅ ਐਂਡ ਆਰਡਰ ਤੇ ਤੁਸੀਂ ਮੇਰੀ ਗੱਲ ਸੁਣੋ, ਕੋਈ ਇਲਾਕਾ ਦੇਖ ਲਓ, ਆਪਣੇ ਏਰੀਏ ਦੇ ਵਿੱਚ ਦੱਸਦੇ ਆ, ਮੈਨੂੰ ਕੱਲ੍ਹ ਕੋਈ ਬੰਦਾ ਦੱਸਣ ਡਿਆ ਸੀਗਾ ਕਿ ਫਲਾਣੇ ਕਾਰੋਬਾਰੀ ਨੂੰ ਜਦੋਂ ਦੁਕਾਨ ਬੰਦ ਕਰਦਾ ਤੇ ਰਾਤ ਨੂੰ ਪੁਲਿਸ ਵਾਲੇ ਘਰੇ ਛੱਡ ਕੇ ਆਉਂਦੇ ਆ।
ਤਾਂ ਕਮਾਲ ਦੀ ਗੱਲ ਆ।
ਹਾਂ, ਫਿਰ ਦੇਖ ਲਓ ਕਾਨੂੰਨ ਦਾ ਹਾਲ ਕੀ ਹੋਇਆ ਤੇ ਵਿਵਸਥਾ ਦਾ ਕੀ ਹਾਲ ਹੈ।
ਹਾਂਜੀ, ਹੱਦ ਹੀ ਹੋ ਗਈ ਹੈ ਜੀ।
ਜੀ, ਇਹ ਮਸਲੇ ਬਹੁਤ ਨੇ ਸਰਕਾਰ ਦੇ ਖਿਲਰੇ ਹੋਏ, ਕਹਿੰਦੇ ਸਰਕਾਰ ਕੋਰਟ ਦੇ ਵਿੱਚ ਹੀ ਰਹਿੰਦੀ ਹੈ, PB 31 ਜੀ ਕਹਿ ਰਹੇ ਨੇ। ਤੇ ਬਿਲਕੁਲ ਜੀ, ਉਹੀ ਮਿੰਟੂ ਜੀ ਨੇ ਜਿਵੇਂ ਕਿਹਾ ਹੀ ਹੈ ਕਿ ਕੋਈ ਵੀਕਐਂਡ ਲੰਘਦਾ ਨਹੀਂ ਜਦੋਂ ਕੋਈ ਇੱਦਾਂ ਦੀ ਖਬਰ ਨਹੀਂ ਆਉਂਦੀ। ਇੱਕ ਹੋਰ ਕਮੈਂਟ ਮਿੱਤਰ PB 31 ਜੀ ਹੋਰਾਂ ਦਾ ਹੀ ਹੈ, ਕਹਿੰਦੇ ਮਾਝੇ ਦੇ ਵਿੱਚ ਕਹਿੰਦੇ ਵਿਧਾਇਕਾਂ ਤੋਂ ਮਹਿਕਮੇ ਖੋਹਣੇ, ਤਰਨਤਾਰਨ ਚੋਣਾਂ ਦੇ ਨੇੜੇ ETO ਸਾਹਿਬ ਤੋਂ ਉੱਧਰੋਂ ਮਹਿਕਮਾ ਲੈ ਲਿਆ ਬਿਜਲੀ ਵਾਲਾ, ਤੇ ਸੰਜੀਵ ਅਰੋੜਾ ਸਾਹਿਬ ਨੇ ਇੱਕ ਮਹਿਕਮਾ ਹੋਰ ਦੇ ਦਿੱਤਾ, ਕਹਿੰਦੇ ਵੀ ਊਰਜਾ ਵੀ ਚੱਕੋ, ਤੁਹਾਡੇ ਕੋਲ ਊਰਜਾ ਦੀ ਕਮੀ ਸੀ, ਊਰਜਾ ਵੀ ਉਹਨਾਂ ਨੂੰ ਦੇ ਦਿੱਤੀ ਹੈ ਹੁਣ ਤੇ ਬਿਜਲੀ ਮਹਿਕਮਾ ਵੀ। ਤੇ ਇਹ ਮਿੰਟੂ ਜੀ ਕੀ ਚੱਲ ਰਿਹਾ? ਪਹਿਲਾਂ ਇੱਕ ਮੰਤਰੀ ਸਾਹਿਬ ਨੂੰ ਪਹਿਲਾਂ ਵਿਹਲਾ ਕਰਤਾ, ਇੱਕ ਹੁਣ ਇਹਨਾਂ ਕੋਲੇ ਵੀ ਇੱਕੋ ਹੀ ਮਹਿਕਮਾ ਰਹਿ ਗਿਆ ਹੁਣ ਤੇ।
ਨਹੀਂ ਸਰ, ਤੁਸੀਂ ਭੁੱਲ ਰਹੇ ਹੋ, ਮਾਝੇ ਦੇ ਇੱਕ ਮੰਤਰੀ ਨੂੰ ਤੇ ਇਹਨਾਂ ਨੇ ਕੁਝ ਮਹੀਨਿਆਂ ਬਾਅਦ ਹੀ ਮੰਤਰੀ ਮੰਡਲ ਚੋਂ ਛੁੱਟੀ ਤੇ ਭੇਜ ਦਿੱਤਾ ਸੀਗਾ, ਡਾਕਟਰ ਇੰਦਰਵੀਰ ਸਿੰਘ ਨਿੱਝਰ, ਜਿਹੜੇ ਕਿ ਇਸ ਵੇਲੇ ਚੀਫ ਖਾਲਸਾ ਦੀਵਾਨ ਦੇ ਹੈੱਡ ਨੇ, ਉਹਨਾਂ ਦੀ ਛੁੱਟੀ ਤੇ ਇਹਨਾਂ ਨੇ ਕੁਝ ਮਹੀਨਿਆਂ ਬਾਅਦ ਹੀ ਕਰਤੀ ਸੀ।
ਜੀ, ਮਤਲਬ ਤੇ ਸ਼ੁਰੂਆਤੀ ਦੌਰ 'ਚ ਹੀ। ਜੀ।
ਯਾਨੀ ਸਰ ਮਾਝੇ ਦੇ ਹੋ ਗਏ ਨਿੱਝਰ ਸਾਹਿਬ, ਕਟਾਰੂ ਚੱਕ ਸਾਹਿਬ, ਭੁੱਲਰ ਸਾਹਿਬ, ਤੇ ਉਸ ਤੋਂ ਬਾਅਦ ਆ ਗਏ ETO ਸਾਹਿਬ ਤੇ ਧਾਲੀਵਾਲ, ਪੰਜ ਜਣੇ ਸਨ।
ਧਾਲੀਵਾਲ ਸਾਹਿਬ ਜੀ, ਮੈਂ ਧਾਲੀਵਾਲ ਸਾਹਿਬ ਤੱਕ ਮੈਨੂੰ ਧਿਆਨ 'ਚ ਹੈ, ਉਹ ਤੇ ਹੁਣੇ ਹੁਣੇ ਹੋਈ ਗੱਲ।
ਤੇ ਨਹੀਂ ਨਹੀਂ ਜੀ, ਧਿਆਨ ਸਰ ਅਸੀਂ ਧਿਆਨ ਲਾ ਦਿੰਨੇ ਆ ਨਾ ਪਿੱਛੇ ਜਾ ਕੇ, ਤਾਂ ਸਰ ਦੋ ਬੰਦੇ ਤਾਂ ਇਹਨਾਂ ਨੇ ਝਾੜ ਹੀ ਦਿੱਤੇ।
ਜੀ।
ਠੀਕ ਹੈ ਜੀ, ਯਾਰ ਵੀ ਮਾਝੇ ਤੋਂ ਮੰਗਾਏ ਹੋਏ ਆ ਇਹਨਾਂ ਨੇ, ਤਾਂ ਕਹਿ ਲਓ ਕਿ ਦੋ ਮਾਝੇ ਵਾਲੇ ਮਝੈਲ ਜਿਹੜੇ ਆ ਉਹ ਮੰਤਰੀ ਮੰਡਲ ਚੋਂ ਝਟਕਾਏ ਹੋਏ ਆ।
ਜੀ। ਪਰ ਅਰੋੜਾ ਸਾਹਿਬ ਨਾਲ ਵਾਹਵਾ ਹੀ ਨੇੜਤਾ ਬਣ ਗਈ ਹੈ, ਦਿਨੋਂ ਦਿਨ ਵੱਧ ਰਹੀ।
ਸਰ ਕਿਉਂ ਨਾ ਬਣੇ, ਕਿਉਂ ਨਾ ਬਣੇ, ਕਿਉਂ? ਰਾਜ ਸਭਾ ਦੀ ਸੀਟ ਛੱਡੀ ਅਗਲੇ ਨੇ, ਦਮ ਲਾ ਕੇ ਅਗਲਾ ਆਪਣੇ ਦਮ ਤੇ ਉਹ ਜਿੱਤਿਆ।
ਜੀ। ਜੀ।
ਉਸ ਤੋਂ ਬਾਅਦ ਉਸ ਬੰਦੇ ਦੀ ਦਿੱਲੀ ਦਰਬਾਰ ਦੇ ਨਾਲ ਸਭ ਤੋਂ ਜ਼ਿਆਦਾ ਸੈਟਿੰਗ ਹੈ।